ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਆ ਜੀ, ਇੱਕ ਗੱਭਣ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰਜੀਤ ਸਿੰਘ ਨਾਂ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਠੀਕ ਆ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਆਹ ਹਫਤਾ ਹੋ ਗਿਆ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਮਗਰ ਹੈ ਜੀ।
ਠੀਕ ਆ ਜੀ।
ਗਿਆਰਾਂ ਕਿਲੋ ਦੁੱਧ ਆ।
ਜੋਕ ਕੇ ਦੇ ਦਾਂਗੇ?
ਬਾਰਾਂ ਵੀ ਹੋ ਸਕਦਾ, ਗਿਆਰਾਂ ਵੀ ਹੋ ਸਕਦਾ। ਆਪਾਂ ਦਸ ਕਿਲੋ ਦੀ ਗਾਰੰਟੀ, ਭਾਵੇਂ ਚਾਰ ਦਿਨ ਚੋਈ ਜਾਣਾ ਆਪਣੇ ਤੋਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫਤਾ ਹੋ ਗਿਆ ਹੋਣਾ ਜੀ ਸੂਈ ਨੂੰ।
ਹਫਤਾ ਜੀ।
ਹਾਂ, ਹਜੇ ਨਾੜੂਆ ਨਾਲ ਹੀ ਆ ਆ ਨਾਲ।
ਠੀਕ ਆ। ਬਾਕੀ ਬੱਚਾ ਸਾਹਮਣੇ ਆ, ਨਾੜੂਆ ਨਾਲ ਹੀ ਹੈ ਜੀ, ਥੋੜਾ ਜਿਹਾ ਛੋਟਾ ਜਿਹਾ।
ਐਵੇਂ ਹਾਂ
ਦਸ ਕਿਲੋ ਜੋਕ ਕੇ ਲੈ ਜੇ।
ਹਾਂ, ਬਾਰਾਂ ਕਿਲੋ ਦੁੱਧ ਆ, ਗਿਆਰਾਂ ਕਿਲੋ ਮੰਨ ਲਓ, ਆਪਾਂ ਦਸ ਕਿਲੋ ਦੀ ਗਾਰੰਟੀ ਲਵਾਂਗੇ। ਚਾਰ ਡੰਗ ਚੋ ਕੇ ਲੈ ਜੇ ਆਪਣੇ ਕੋਲ।
ਠੰਡੀ ਹੈ ਜੀ ਪੂਰੀ?
ਬਿਲਕੁਲ ਜੀ, ਆ ਵੇਖੋ ਲਓ, ਬਿਨਾਂ ਬੱਚੇ ਤੋਂ ਬਹਿ ਜਾਓ ਭਾਵੇਂ।
ਠੀਕ ਆ ਜੀ। ਥਣਾਂ ਦੀ ਡਨ ਹੈ ਜੀ?
ਹਾਂ ਹਾਂ, ਓਕੇ ਜੀ, ਲਓ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਇੱਕ ਹਫਤਾ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛਾ ਆ ਜਾਂਦਾ। ਦੁੱਧ ਬਾਰਾਂ ਕਿਲੋ ਆ, ਦਸ ਕਿਲੋ ਬਾਈ ਕਹਿੰਦਾ ਮੇਰੇ ਘਰੇ ਕੋਈ ਵੀ ਸੱਜਣ ਜੋਕ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋਟ ਛਾਂਕ ਭੋਰਾ ਵੀ ਨਹੀਂ, ਠੰਡੀ ਸੀਲ ਪੂਰੀ ਆ, ਕੱਦ ਕਾਠ ਤੇ ਵਜਨ ਵਾਲੀ ਆ ਵੀਰੇ, ਕੋਈ ਲਿੱਸੀ ਫਿੱਕੀ ਨਹੀਂ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ।
ਹਾਂ, ਵੱਡੀ ਵੱਡੀ ਬਹੁਤ ਆ ਜੀ, ਵਧੀਆ ਪ੍ਰਿੰਟ ਵਾਲੀ ਵੱਛੀ ਹੈ, ਕਿਹੜਾ ਉਵੇਂ ਬੁੱਢੀ ਹੈ। ਤਾਂ ਸੀਸ ਵਾਲਾ ਇੱਕ ਫੁੱਲ ਆ, ਲੈ।
ਠੀਕ ਆ ਜੀ। ਠੀਕ ਆ ਵੀਰੇ, ਤੇ ਡਿਮਾਂਡ ਵੀਰੇ ਦੀ?
ਮੁੱਲ ਕਰਾ ਲਓ ਚਾਲੀ, ਅਠੱਤੀ, ਛੱਤੀ ਹਜ਼ਾਰ ਦੀ ਦੇਵਾਂਗੇ ਜੀ।
ਆਫਰ ਹੀ ਆ।
ਹਾਂ, ਛੱਤੀ ਹਜ਼ਾਰ ਦੇਣੀ, ਉਦੋਂ ਬਾਅਦ ਸੌ ਰੁਪਏ ਛੋੜ ਹੀ ਹੋਣੀ ਆ।
ਠੀਕ ਆ ਜੀ।
ਐ ਕੋਈ ਉਹ ਫੋਨ ਲਾਵੇ ਜਿਹਨੇ ਵੀਰ ਨੇ ਫੋਨ ਲਾਉਣਾ।
ਲੈਣੀ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ, ਛੱਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ।
ਐ ਸੀਲ ਸਲਾਗਾ ਜਮਾ, ਭਾਵੇਂ ਢੰਗਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾ ਲਿਓ।
ਠੀਕ ਆ ਜੀ।
ਹੁਣੇ ਬੱਚਾ ਛੱਡ ਦੇਣਾ, ਧਾਰਾ ਮਾਰ ਦੇਣਾ।
ਠੀਕ ਹੈ ਜੀ, ਬਾ ਕੋਈ ਗੱਲ ਨਹੀਂ ਜੀ।
ਹਾਂ,
ਛੱਤੀ ਹਜ਼ਾਰ ਚੋਂ ਸੌ ਰੁਪਿਆ ਛੋੜ ਹੀ ਹੋਣੀ। ਹੁਣ ਵੀਰ ਕੋਈ ਵੀ ਸੌਦੇਬਾਜ਼ੀ ਚ ਨਾ ਪਵੇ ਜੀ। ਅੱਗੇ ਵੀਰੇ ਦੋ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਸੂਏ ਸੂਣੀ ਹੈ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਹਜੇ ਪੰਜ ਚਾਰ ਦਿਨ ਲੈ ਜੂ ਜੀ, ਢਿੱਲ ਢੁੱਲ ਬਹੁਤ ਆ।
ਠੀਕ ਆ। ਕਿੰਨਾ ਦੁੱਧ ਪਾਜੂ ਵੀਰੇ?
ਇਹ ਜੀ ਉਹਨਾਂ ਨੇ ਦੱਸਿਆ ਬਾਈ ਤੇਈ ਕਿਲੋ ਚੋਂਦੇ ਰਹੇ ਅਸੀਂ।
ਠੀਕ ਆ ਜੀ। ਵੱਡੀ ਆ ਵੀਰੇ, ਐਚ ਐਫ ਦੇ ਬਰੋਬਰ ਹੀ ਅੱਗੇ, ਉੱਚੀ ਹੋਊ ਪੂਰਾ, ਛੋਟੀ ਨਹੀਂ ਹੁੰਦੀ, ਪੰਜਾਬ ਵਾਲੀ ਜਰਸੀ।
ਠੀਕ ਆ, ਹਾਂ ਹਾਂ, ਵੱਡੀ ਪੰਜਾਬ ਵਾਲੀ ਜਰਸੀ ਆ, ਵੱਡੀ ਆ।
ਤੇ ਅੱਗੇ ਦੁੱਧ ਸੇਵਾ ਦੇ ਸਿਰ ਤੇ। ਠੰਡੀ ਹੈ ਜੀ ਪੂਰੀ?
ਹਾਂ ਬਿਲਕੁਲ ਜੀ, ਲਓ ਐਨ ਜਮਾਂ ਦਾ।
ਠੀਕ ਆ ਜੀ, ਸੀਲ ਸਲੱਗ ਪੂਰੀ ਹੈ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਇਹ ਦੂਜਾ ਸੂੰਦੀ ਹੈ ਜੀ, ਸਮਾਂ ਲਗਭਗ ਹਫ਼ਤੇ ਦੇ ਆਸ-ਪਾਸ ਲੈ ਜੂਗੀ। ਦੂਜਾ ਸੂਆ ਹੀ ਹੈ ਨਾ ਜੀ?
ਹਾਂ, ਦੂਜਾ ਲਾ ਲਓ, ਤੀਜਾ ਲਾ ਲਿਆ, ਆਪਾਂ ਜੀ ਲਿਆਂਦੀ ਆ।
ਠੀਕ ਹੈ ਜੀ। ਚਲੋ ਆਪਣੇ ਲਿਆਂਦੀ ਹੋਈ ਹੈ ਜੀ।
ਹਾਂ,
ਠੀਕ।
ਬਾਈ ਤੇਈ ਕਿਲੋ ਮਾਲਕਾਂ ਨੇ ਦੱਸਿਆ ਕਿ ਦੁੱਧ ਪਿਛਲੇ ਸੂਏ ਦਾ ਚੋਇਆ ਵਾ, ਦਿੱਤਾ ਵੀ ਹੋਊ ਵੀਰੇ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ।
ਵੇਖੋ ਜੀ ਮੂੰਹ ਵੇਖੋ, ਨਿੱਕਾ ਜਿਹਾ ਮੂੰਹ ਆ ਇਹ ਲੈ।
ਸਹੀ ਗੱਲ ਹੈ ਜੀ, ਕੁਆਲਿਟੀ ਚੰਗੀ ਆ, ਠੰਡੀ ਸੀਲ ਪੂਰੀ ਆ।
ਹਾਂ। ਲੈ ਜਿੱਧਰ ਮਰਜ਼ੀ ਖੜਾ ਲਾ,
ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ ਜੀ, ਉਸ ਹਿਸਾਬ ਨਾਲ ਬਾਈ ਤੇਈ ਕਿਲੋ ਦੁੱਧ ਕਹਿੰਦਾ ਵੀ ਕੀ ਐ ਐਡੀ ਗਾਂ ਨੂੰ ਜੀ।
ਜਿੱਧਰ ਮਰਜ਼ੀ ਲੈ।
ਬਾਕੀ ਹਜੇ ਸਮਾਂ ਪਿਆ ਜੀ, ਜਿੱਦੇ ਜਮਾ ਕਰਮ ਵਾਲੀ ਦਿਨਾਂ ਤੇ ਹੋਈ ਉਹਦੇ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਊ।
ਲੈ
ਡਿਮਾਂਡ ਵੀਰੇ ਇਹਦੀ
ਡਿਮਾਂਡ ਜੀ ਸੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਦੇਣੀ ਹੈ ਜੀ।
ਆਫਰ ਹੀ ਆ।
ਹਾਂ, ਪੈਂਹਠ ਹਜ਼ਾਰ ਚੋਂ ਫੋਨ ਲਾਵੇ ਵੀਰ।
ਠੀਕ ਆ ਜੀ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੈਟ ਦੇਣੀ ਆ ਜੀ, ਵੱਡੀ ਵੱਡੀ ਪੂਰੀ ਆ ਜੀ।
ਹਾਂ, ਇਹ ਸੀਲਸ ਲੱਗ ਲਓ। ਲੈ।
ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।